ਹਸਪਤਾਲ ਵਿੱਚ ਹੋਈ ਧੀ, ਪਰ ਜਨਮ ਦਿਵਾਉਣ ਵਾਲੀ ਡਾਕਟਰ ਨੇ ਆਪਣੇ ਹੱਥੀਂ ਕਰਤਾ ਆਹ ਕੰਮ। ਅਕਸਰ ਹੀ ਹਰ ਕੋਈ ਚਾਹੁੰਦਾ ਹੈ ਕਿ ਪਰਿਵਾਰ ਵਿੱਚ ਜਨਮ ਲੈਣ ਵਾਲਾ ਪਹਿਲਾ ਬੱਚਾ ਮੁੰਡਾ ਹੀ ਹੋਵੇ, ਪਰ ਹੁਣ ਇੱਕ ਧੀ ਦੀ ਵੀਡੀਓ ਬਹੁਤ ਹੀ ਵਾਇਰਲ ਹੋ ਰਹੀ ਏ। ਵੀਡੀਓ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਇੱਕ ਨਵਜੰਮੀ ਬੱਚੀ ਦਿਖਾਈ ਦੇ ਰਹੀ ਏ। ਦਰਅਸਲ ਵਿਜੇ ਦਸ਼ਮੀ ਵਾਲੇ ਦਿਨ ਇਸ ਪਰਿਵਾਰ ਦੇ ਘਰ ਇੱਕ ਧੀ ਨੇ ਜਨਮ ਲਿਆ ਅਤੇ ਇਸ ਪਰਿਵਾਰ ਦਾ ਇਹ ਪਹਿਲਾ ਬੱਚਾ ਸੀ, ਜਿਸ ਕਰਕੇ ਜਨਮ ਤੋਂ ਬਾਅਦ ਡਾਕਟਰ ਨੇ ਵੀ ਇਸ ਬੱਚੀ ਨੂੰ ਵਿਜੇ ਦਸ਼ਮੀ ਵਾਲੇ ਦਿਨ ਜਨਮ ਹੋਣ ਤੇ ਮਾਤਾ ਵਾਂਗ ਤਿਆਰ ਕਰਕੇ ਕੱਪੜੇ ਪਾ ਕੇ ਉਸ ਨੂੰ ਪਰਿਵਾਰ ਨੂੰ ਦਿਖਾਇਆ ਅਤੇ ਪਰਿਵਾਰ ਵੀ ਬੱਚੀ ਨੂੰ ਇਸ ਰੂਪ ਵਿੱਚ ਦੇਖ ਕੇ ਬਹੁਤ ਹੀ ਖੁਸ਼ ਹੋਇਆ ਅਤੇ ਸਾਰੇ ਹੀ ਪਰਿਵਾਰ ਨੇ ਧੀ ਹੋਣ ਦੀ ਬਹੁਤ ਹੀ ਖੁਸ਼ੀ ਮਨਾਈ। ਸੋ ਜੇਕਰ ਇਹੋ ਜਿਹੇ ਡਾਕਟਰ ਹੋਣ ਤਾਂ ਮਾਂ-ਪਿਓ ਨੂੰ ਇਹ ਸਮਝਾਉਣ ਵਿੱਚ ਕੋਈ ਪਰੇਸ਼ਾਨੀ ਨਹੀਂ ਆਵੇਗੀ ਕਿ ਅੱਜ ਕੱਲ੍ਹ ਧੀਆਂ ਵੀ ਪੁੱਤਾਂ ਦੇ ਬਰਾਬਰ ਹੁੰਦੀਆਂ ਨੇ। ਸੋ ਤੁਹਾਡੇ ਇਸ ਬਾਰੇ ਕੀ ਵਿਚਾਰ ਨੇ, ਕਮੈਂਟਾਂ ਵਿੱਚ ਜ਼ਰੂਰ ਦਿਓ। ਇਸ ਵੀਡੀਓ ਨੂੰ ਅੱਗੇ ਸ਼ੇਅਰ ਕਰਕੇ ਹੋਰ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ।